ਸਰਦਾਰ ਹਰੀ ਸਿੰਘ ਨਲੂਆ ਆਖਰੀ ਜੰਗ ਉਹਨਾਂ ਨੇ ਜਮਰੌਦ ਦੇ ਕਿਲੇ ਦੀ ਲੜੀ। ਇੰਨਾ ਅਫਗਾਨੀਆਂ ਨੂੰ ਡਰ ਸੀ, ਜਿਹੜਾ ਦਰਰਾ ਖੈਬਰ ਦਾ ਰਸਤਾ ਮੁੱਦਤਾਂ ਬੀਤ ਗਈਆਂ ਸਨ, ਪੌਣੇ ਅੱਠ ਸੌ ਸਾਲ ਦਾ ਸਮਾਂ ਲੰਘ ਗਿਆ, ਅੰਗਰੇਜ਼ ਜ਼ੋਰ ਲਾ ਹਟੇ, ਅਮਰੀਕਾ ਜ਼ੋਰ ਲਾ ਹਟਿਆ, ਉਹ ਛੱਤੀ ਮੀਟਰ ਦਾ ਰਸਤਾ ਨਹੀਂ ਕਿਸੇ ਤੋਂ ਬੰਦ ਹੋਇਆ। ਉਹ ਸਿੱਖਾਂ ਨੂੰ ਮਾਣ ਕਰਨਾ ਚਾਹੀਦਾ, ਤੁਹਾਡੇ ਚੀਫ ਜਨਰਲ ਸਰਦਾਰ ਹਰੀ ਸਿੰਘ ਨਲੂਏ ਨੇ ਬੰਦ ਕੀਤਾ ਸੀ। ਜਿੱਥੋਂ ਹਮਲਾਵਰ ਆਉਂਦੇ ਸੀ, ਆ ਦੇਸ਼ ਨੂੰ ਇਹਦੀ ਆਨ ਬਾਨ ਸ਼ਾਨ ਇੱਜ਼ਤ ਪਤ ਸਭ ਕੁਝ ਲੁੱਟ ਕੇ ਲੈ ਜਾਂਦੇ ਸੀ, ਉਹ ਹਰੀ ਸਿੰਘ ਨਲੂਏ ਨੇ ਬੰਦ ਕੀਤਾ ਸੀ। ਅੱਜ ਵੀ ਅਫਗਾਨੀ ਬੱਚਿਆਂ ਨੂੰ ਜੇ ਚੁੱਪ ਕਰਾਉਣਾ ਹੋਵੇ ਨਾ, ਕਹਿੰਦੇ ਆ ਬੇਟਾ ਚੁੱਪ ਕਰ ਜਾਓ, ਨਹੀਂ ਹਰੀ ਸਿੰਘ ਨਲੂਆ ਆ ਜਾਏਗਾ। ਅੱਜ ਵੀ ਉਸ ਜਰਨੈਲ ਦੀ ਧਾਕ ਹੈ ਉੱਥੇ। ਤੇ ਉਹਦਾ ਹੁਣ ਪ੍ਰਭਾਵ ਦੇਖਿਓ ਕੀ ਹੈ। ਹਰੀ ਸਿੰਘ ਨਲੂਆ ਕਹਿੰਦਾ ਵੀ ਜੇ ਮੈਂ ਸ਼ਹੀਦ ਵੀ ਹੋ ਗਿਆ ਨਾ, ਕਿਉਂਕਿ ਜ਼ਖਮ ਬੜੇ ਗਹਿਰੇ ਲੱਗੇ ਆ, ਵੀ ਬਾਹਰ ਮੇਰੀ ਮੌਤ ਦੀ ਖਬਰ ਨਹੀਂ ਕਿਲੇ ਤੋਂ ਜਾਣੀ ਚਾਹੀਦੀ, ਤੇ ਜਦੋਂ ਤੱਕ ਮੇਰੀ ਮੌਤ ਦੀ ਖਬਰ ਨਹੀਂ ਜਾਏਗੀ ਕਿਸੇ ਦੀ ਹਿੰਮਤ ਨਹੀਂ ਪੈ ਸਕੇਗੀ ਕਿਲੇ ਦੇ ਨੇੜੇ ਵੀ ਆ ਜਾਏ। ਐਡਾ ਤਾਕਤਵਰ, ਐਡੀ ਧਾਕ, ਤੇ ਸਰੀਰ ਅਕਾਲ ਚਲਾਣਾ ਕਰ ਗਏ, ਸ਼ਹੀਦ ਹੋ ਗਏ। ਸਰੀਰ ਨੂੰ ਇੱਕ ਕੌਲੇ ਥੰਮਲੇ ਦੇ ਨਾਲ ਲਾ ਕੇ ਬਿਠਾ ਦਿੱਤਾ ਤੇ ਬਾਹਰ ਤਾਣ ਕੇ ਕਸ਼ਹਿਰਾ ਭਾਈ ਸਰਦਾਰ ਹਰੀ ਸਿੰਘ ਨਲੂਏ ਦਾ ਸੁੱਕਣਾ ਪਾਇਆ। ਅਫਗਾਨੀ ਕਹਿੰਦੇ ਅੰਦਰ ਨਹੀਂ ਵੜਨਾ, ਹਰੀ ਸਿੰਘ ਨਲੂਆ ਜਿਉਂਦਾ ਹੈ। ਜਦੋਂ ਤੱਕ ਪਤਾ ਨਹੀਂ ਨਾ ਲੱਗਿਆ ਵੀ ਉਹ ਸ਼ਹੀਦ ਹੋ ਗਿਆ, ਉਦੋਂ ਤੱਕ ਕਿਸੇ ਦੀ ਹਿੰਮਤ ਨਹੀਂ ਪਈ। ਇੱਕ ਮਿਰਤਕ ਸਰੀਰ, ਇੱਕ ਮਿਰਤਕ ਲਾਸ਼, ਉਸ ਕੌਮ ਦੇ ਜਰਨੈਲ ਦੀ ਲਾਸ਼ ਤੋਂ ਵੀ ਉਹ ਡਰੀ ਗਏ, ਤੇ ਅੱਜ ਸਾਡੀ ਕੌਮ ਦੇ ਆਗੂ ਜਿਉਂਦੇ ਫਿਰਦੇ ਆ, ਤਾਂ ਵੀ ਕੋਈ ਨਹੀਂ ਡਰ ਰਿਹਾ, ਤਾਂ ਵੀ ਕੋਈ ਪ੍ਰਭਾਵ ਨਹੀਂ ਆ। ਜਿਉਂਦਿਆਂ ਦਾ ਪ੍ਰਭਾਵ ਨਹੀਂ, ਉਹਦਾ ਸ਼ਹੀਦ ਹੋਏ ਦਾ ਐਡਾ ਪ੍ਰਭਾਵ, ਕਿਸੇ ਦੀ ਹਿੰਮਤ ਨਹੀਂ ਸੀ ਪਈ। ਇਸ ਲਈ ਅੱਜ ਉਹ ਕਲੋਲਾਂ ਦੇ ਵਿੱਚ ਉਹ ਕੌਮ ਦੇ ਮੁਖੀਏ ਉਲਝ ਗਏ ਤੇ ਕੌਮ ਲੁੱਟੀ ਗਈ।